देखिए पंजाब में चुनाव की तैयारी के लिए हम सब लोग दौरा कर रहे हैं आज होशियारपुर लोकसभा सीट के लिए यहाँ बैठक है और होशियारपुर आए हैं तो स्वाभाविक हमारे सापला जी बहुत पुराने कार्यकर्ता है प्रदेश पुराने अध्यक्ष भी रहे, रह चुके रह चुके हैं और उनके घर पे चाय नाश्ता के लिए उन्होंने बुलाया था काफी कार्यकर्ता को भी यहाँ मिलने का सौभाग्य मिला और सबके साथ बातचीत सब सुनी है और चुनाव में सब आगे आने वाले दिन में होशियारपुर में भारी बहुमत से भारतीय जनता पार्टी को जिताएंगे इसी बात सर, सर सर पहले भी यहाँ पे जाखड़ जी आए थे थोड़ी विजय चावला जी की कह रहे थे कि नाराजगी चल रही है लेकिन विजय चावला जी की चुप्पी लगातार बरकरार है आज बोलेंगे कि आपके साथ है देखिए कोई नाराजगी नहीं है सापला जी भारतीय जनता पार्टी के ऐसे सनिष्ठ कार्यकर्ता है कि कोई पार्टी के पार्टी का नुकसान हो या पार्टी के लिए चुनाव में उन्होंने कोई ऐसी मन की भावना भी नहीं है और भारतीय जनता पार्टी का ही काम करेंगे उसमें कोई सवाल नहीं भारतीय जनता पार्टी से के जितने भी उम्मीदवार आपने घोषित किए हैं उनका विरोध हो रहा है किसानों की तरफ से जाखड़ साहब ने उनको एक बैठने का बोला था कि बैठ के बात करेंगे इकट्ठे लेकिन वहाँ पे बीजेपी का कोई भी आगू पहुँचा नहीं ਬੋਤੋ ਮੈਨੂੰ ਪਤਾ ਨਹੀਂ ਸਰ ਆਪਾਂ ਦੀ ਆਜ ਸ਼ਾਮਲਾ ਜੀ ਸ਼ਾਮਲਾ ਜੀ ਬੋਲेंगी ਕਿ ਨਾਰਾਜ਼ਗੀ ਨਹੀਂ ਹੈ ਕੋਈ ਉਹ ਤਾਂ ਸ਼ਾਮਲਾ ਜੀ ਸ਼ਾਮਲਾ ਜੀ ਸਰ ਬਾਹਰ ਪਾ ਕਹਿੰਨੀ ਜੀ ਪਾਣੀ ਜੀ ਜਿਹੜਾ ਤੁਰਪਾਣੀ ਜੀ ਚਾਹੁੰਦੇ ਤੁਸੀਂ ਅੱਜ ਅੱਜ ਸ਼ਾਮਲਾ ਜੀ ਦੀ ਚੁੱਪੀ ਟੁੱਟੂਗੀ ਦੇਖੀ ਇੱਦਾਂ ਆ ਇੱਕ ਚੀਜ਼ ਤਾਂ ਹੈ ਆ ਕਿ ਅਸੀਂ ਸਾਰਿਆਂ ਨੇ ਉਹਨਾਂ ਨੂੰ ਸਵਿਕਾਰ ਦਿੱਤਾ ਹੈ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਗਰ ਜਿੱਥੋਂ ਤੱਕ ਸਾਡੀ ਅੱਗੇ ਬਾਕੀ ਕੰਮ ਚੱਲ ਰਿਹਾ ਦਾ ਕੁਝ ਸਵਾਲ ਸਾਡੇ ਮਨਾਂ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਕੋਲ ਕੌਂਸਲ ਨੂੰ ਮੁਕੜਿਆ ਉਹਨਾਂ ਨੇ ਅਸ਼ਵਾਸ਼ਣ ਦਿੱਤਾ ਕਿ ਮੈਂ ਹਾਈ ਕਮਾਂਡ ਨਾਲ ਕਿ ਪਹਿਲਾ ਯਾਥਰ ਸਾਹਿਬ ਅਸੀਂ ਉਹ ਵੀ ਸਵਾਲ ਕੀਤੇ ਸੀ ਮਹਾਰਾਜ ਉਹ ਵੀ ਸਵਾਲ ਕੀਤੇ ਜਿਹੜੇ ਅਸੀਂ ਪਾਣੀ ਪੀਣੋਂ ਵੀ ਕੀਤੇ ਇੱਕ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਆ ਭਰਾਮਾ ਕਿ ਮੈਨੂੰ ਜਦੋਂ ਰਿਜ਼ਾਈਨ ਲਿਆ ਗਿਆ ਕਿ ਮੇਰੇ ਕੋਲ ਜਦ ਕਿ ਮੈਨੂੰ ਪਾਰਟੀ ਨੇ ਕਿਹਾ ਕਿ ਤੇਰੀਆਂ ਸੇਵਾਵਾਂ ਅਸੀਂ ਕਿਤੇ ਹੋਰ ਲੈਣਾ ਚਾਹੁੰਦੇ ਨੇ ਪਾਰਟੀ ਨੇ ਇੱਕ ਵਾਰੀ ਉਹ ਜੋ ਸ਼ਬਦ ਜੱਟਿਆ ਮੈਂ ਇੱਕ ਪਾਰਟੀ ਦਾ ਸੁਪਾਹੀ ਹੋਣ ਦੇ ਨਾਤੇ ਉਹਦਾ ਅਸਤੀਫਾ ਉਸੇ ਵੇਲੇ ਦੇ ਦਿੱਤਾ ਜੀ ਮੈਨੂੰ ਬਹੁਤ سارے ਵਾਅਦੇ ਕੀਤੇ ਗਏ ਸੀ ਮੈਨੂੰ ਚੋਣ ਲਾਣ ਦਾ ਵਾਅਦਾ ਕੀਤਾ ਗਿਆ ਸੀ ਪਰ ਇੱਥੇ ਤੁਸੀਂ ਵੀ ਦੇਖਿਆ ਹੋਣਾ ਤੁਹਾਡੇ ਮਾਧਿਅਮ ਦੇ ਨਾਲ ਵੀ ਮੀਡੀਆ ਦੇ ਮਾਧਿਅਮ ਦੇ ਨਾਲ ਵੀ ਬੜੀਆਂ ਚੀਜ਼ਾਂ ਚੱਲਦੀਆਂ ਕਿ ਇਹ ਕਈਆਂ ਦੇ ਸਵਾਲ ਸਨ ਕਿ ਤੁਸੀਂ ਅਸਤੀਫਾ ਕਿਉਂ ਲਿਆ ਜੀ ਮੈਂ ਸਾਰੇ ਸਾਹਮਣੇ ਕਹਿ ਰਿਹਾ ਕਿ ਮੈਂ ਅਸਤੀਫਾ ਇੱਕ ਪਾਰਟੀ ਦੇ ਸਿਪਾਹੀ ਦੇ ਨਾਤੇ ਕਿਉਂਕਿ ਪਾਰਟੀ ਨੇ ਮੈਨੂੰ ਮੰਤਰੀ ਬਣਾਇਆ ਪਾਰਟੀ ਨੇ ਮੈਨੂੰ ਐਮਪੀ ਬਣਾਇਆ ਚੇਅਰਮੈਨ ਬਣਾਇਆ ਜੋ ਕੁਝ ਦਿੱਤਾ ਸੀ ਪਾਰਟੀ ਨੇ ਔਰ ਪਾਰਟੀ ਨੇ ਕਿਹਾ ਕਿ ਅਸਤੀਫਾ ਦੇ ਦਿਓ ਅਸੀਂ ਤੁਹਾਡੀਆਂ ਸੇਵਾਵਾਂ ਸੰਗਠਨ 'ਚ ਲੈਣਾ ਚਾਹੁੰਦੇ ਆ ਅਸੀਂ ਇੱਕ ਮਿੰਟ ਨਹੀਂ ਲਾਇਆ ਅਸੀਂ ਦੇ ਦਿੱਤਾ ਅੱਜ ਸਵਾਲ ਇਹ ਹੈ ਕਿ ਉਹ ਹੀ ਲਾਇਬਿਲਟੀ ਜਿਹੜੀ ਲਾਇਲਟੀ ਸੀ ਮੇਰੀ ਉਹ ਲਾਇਬਿਲਟੀ ਬਣ ਗਈ ਉਹ ਬਿਸ਼ਾਪ ਬਣ ਗਿਆ ਤੇ ਲੋਕਾਂ ਦੇ ਮਨਾਂ 'ਚ ਆ ਗਿਆ ਕਿ ਮੈਨੂੰ ਅਗਰ ਕਿਤੇ ਹਟਾਇਆ ਜੇ ਮੈਨੂੰ ਟਿਕਟ ਮਿਲ ਜਾਂਦੀ ਤੇ ਗੱਲਾਂ ਦਾ ਜਵਾਬ ਮਿਲ ਜਾਣਾ ਸੀ ਪਰ ਉਹ ਅੱਜ ਜਿਹੜੀਆਂ ਚਰਚਾਵਾਂ ਹੋਰ ਮੇ ਪੈ ਗਈਆਂ ਕਿਉਂਕਿ ਜਿਹੜੇ ਮੇਰੇ ਵਿਰੋਧੀ ਗਰੁੱਪ ਹੋ ਆ ਉਹ ਲੋਕਾਂ ਦੇ ਵਿੱਚ ਆਪਾਵਾਂ ਹੱਲੇ ਵੀ ਉਡਾ ਰਹੇ ਨੇ ਕਿ ਮੈਂ ਬਹੁਤ ਵੱਡਾ ਕੋਰਪ੍ਰਾਸ਼ਨ ਕੀਤੀ ਹੈ ਜਿਹਦੀ ਸਰਕਾਰ ਕਿਉਂਕਿ ਕਈਆਂ ਦੇ ਵੱਲੋਂ ਮੇਰੇ ਤੇ ਮਹਿਲਾਵਾਂ ਦਾ ਵੀ ਚਾਰਜ ਲਗਾਇਆ ਗਿਆ ਹੈ ਕਈਆਂ ਵੱਲੋਂ ਮੇਰੇ ਤੇ ਪੈਸਿਆਂ ਦੇ ਚਾਰਜ ਲਗਾਏ ਗਏ ਮੈਂ ਅੱਜ ਉਹਨਾਂ ਨੂੰ ਕਿਹਾ ਆ ਕਿ ਅਗਰ ਮੇਰੇ ਤੇ ਕੋਈ ਚਾਰजेस ਹੈਗਾ ਤੇ ਮੈਨੂੰ ਬਖਸ਼ਿਓ ਨਾ ਮੈਨੂੰ ਮੇਰੇ ਤੇ ਐਫ ਆਈ ਆਰ ਕਰਕੇ ਮੇਰੇ ਤੇ ਕਾਰਵਾਈ ਕਰਕੇ ਮੈਨੂੰ ਜੇਲ੍ਹ ਚ ਭੇਜ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਕੋਈ ਵੀ ਮੇਰੇ ਤੇ ਐਫ ਆਈ ਆਰ ਨਹੀਂ ਹੋਈ ਰਾਜਨੀਤਿਕ ਤੌਰ ਤੇ ਮੇਰੇ ਤੇ ਐਫ ਆਈ ਆਰ ਨਾ ਬੜੀਆਂ ਧਰਨੇ ਪ੍ਰਦਰਸ਼ਨਾਂ ਚ ਹੋਈਆਂ ਪਰ ਮੇਰੀ ਜ਼ਿੰਦਗੀ ਚ ਨਹੀਂ ਹੋਈ ਪਰ ਜੇ ਤਾਂ ਮੈਂ ਕਰਪਸ਼ਨ ਕੀਤੀ ਹੈ ਤੇ ਮੈਨੂੰ ਸਜ਼ਾ ਦੇਣ ਦੇ ਤੁਸੀਂ ਭਾਗੀਦਾਰ ਹੋ ਤੇ ਮੈਨੂੰ ਬਖਸ਼ਿਓ ਨਾ ਔਰ ਜੇ ਮੈਂ ਕਰਪਸ਼ਨ ਨਹੀਂ ਕੀਤੀ ਉਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਕਲੀਅਰ ਕਰੋ ਔਰ ਜਿਹੜਾਂ ਨੇ ਮੇਰੇ ਲਈ ਆਵਾਵਾ ਉਡਾਈਆਂ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ ਔਰ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਨਾਲ ਧੋਖੇ ਕੀਤੇ ਆ ਉਹਨਾਂ ਦੇ ਉੱਤੇ ਵੀ ਕੀ ਤੁਸੀਂ ਕਾਰਵਾਈ ਕਰਦੇ ਆ ਕੀ ਉਹਨਾਂ ਨੂੰ ਬੜਾਵਾ ਦਿੰਦੇ ਆ ਅੱਜ ਇਹ ਬੜਾਵਾ ਦੇ ਨੇ ਤਾਂ ਸਿਰ ਸਾਨੂੰ ਕੀ ਪ੍ਰੇਰਣਾ ਦਿੰਦੇ ਐ ਐਥੇ ਸਾਰੇ ਸਪਨਾ ਸਾਹਿਬ ਸਪਨਾ ਸਾਹਿਬ ਜਿਹੜੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ ਹੋਰ ਵੀ ਬਹੁਤ سارے ਸਵਾਲ ਸੀ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਾਂਗਾ ਅੱਜ ਦੀ ਮੀਟਿੰਗ ਦਾ ਕੀ ਨਤੀਜਾ ਨਿਕਲਿਆ ਕਿਉਂਕਿ ਦੂਸਰੀ ਵਾਰ ਮੀਟਿੰਗ ਹੋਈ ਤੜ ਜੈਕਰਸਨ ਅੱਜ ਕੀ ਦੀ ਮੀਟਿੰਗ ਹੈ ਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਪਹਿਲੇ ਦਿਨ ਹੀ ਕਲੀਅਰ ਹੋ ਗਿਆ ਸੀ ਕਿ ਅਸੀਂ ਕਿਸੇ ਵੀ ਪਾਰਟੀ ਚ ਨਹੀਂ ਜਾ ਰਹੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਪਾਈ ਨਹੀਂ ਹਾਂ ਪਾਰਟੀ ਜਨਤਾ ਪਾਰਟੀ ਦੇ ਸਪਾਈ ਨਹੀਂ ਰਹਾਂਗੇ ਠੀਕ ਹੈ ਲੇਕਿਨ ਬੀਜੇਪੀ ਕੈਂਡੀਡੇਟ ਤਰਹ ਕੋ ਤੁਸੀਂ ਇਸ ਵਲੇ ਮੈਂ ਉਹ ਤੁਹਾਨੂੰ ਦੱਸ ਦਤਾ ਕਿ ਮੈਂ ਉਹਨਾਂ ਚੀਜ਼ਾਂ ਦੀ ਸਫਾਈ ਮੰਗੀ ਹੈ ਕਿਉਂਕਿ ਜਿਹਦੇ ਤੇ ਮੇਰੇ ਤੇ ਚਾਰਜ ਲੱਗੇ ਫਟੋ ਫਟ ਮੈਂ ਬਾਖ ਸਾਫਾ ਤਾਂ ਫਿਰ ਪਾਰਟੀ ਲਈ ਕੰਮ ਕਰਨਾ ਚਾਹੀਦਾ ਜੇ ਮੈਂ ਦੋਸ਼ੀ ਹਾਂ ਤਾਂ ਮੇਰੀ ਜਗ੍ਹਾ ਜੇਲ੍ਹ ਚ ਹੋਣੀ ਚਾਹੀਦੀ ਯਾਨੀ ਤੁਹਾਡਾ ਕਹਿਣਾ ਇਹ ਹੈ ਕਿ ਜਿਹੜੇ ਕਲੀਅਰਟੀ ਹੋਣੀ ਚਾਹੀਦੀ ਹੈ ਮੇਰੀ ਘਟ ਬਾਰੇ ਇਹ ਹੈ ਕਿ ਕਲੀਅਰਟੀ ਹੋਣੀ ਚਾਹੀਦੀ ਹੈ ਪਾਰਦਰਸ਼ੀ ਹੋਣੀ ਠੀਕ ਹੈ ਮਿਹਰਬਾਨੀ ਸਰ ਧੰਨਵਾਦ ਓਹ ਹੋ ਆ ਕੌਣਾ ਪਾਰ ਬਾਤ ਜਿਹੜਾ ਹੈਗਾ ਖਤਰਪਿੰਦਾ